ਥਾਣਾ ਸਿਟੀ ਬੁਢਲਾਡਾ ਅਧੀਨ ਪੈਂਦੇ ਪਿੰਡ ਅਹਿਮਦਪੁਰ ਦੇ ਬਜ਼ੁਰਗ ਜੋੜੇ ਜੰਗੀਰ ਸਿੰਘ ਅਤੇ ਰਣਜੀਤ ਕੌਰ ਦੇ ਕਤਲ ਤੋਂ ਲਗਭਗ 1.75 ਸਾਲ ਬੀਤਣ ਦੇ ਬਾਵਜੂਦ ਵੀ ਪੁਲਿਸ ਉਹਨਾਂ ਦੇ ਕਾਤਲਾਂ ਤੱਕ ਨਹੀਂ ਪਹੁੰਚ ਸਕੀ, ਜਿਸ ਦੇ ਚਲਦਿਆਂ ਪਿੰਡ ਵਾਸੀਆਂ ਵੱਲੋਂ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਰੋਸ ਮਾਰਚ ਕਰਕੇ ਡੀਐਸਪੀ ਦਫ਼ਤਰ ਦੇ ਬਾਹਰ ਪੁਲਿਸ ਪ੍ਰਸ਼ਾਸਨ ਦਾ ਪੁਤਲਾ ਫੂਕਦਿਆਂ ਅਤੇ ਨਾਅਰੇਬਾਜ਼ੀ ਕੀਤੀ ਗਈ। ਉਨ੍ਹਾਂ ਦੋਸ਼ ਲਾਇਆ ਕਿ ਪੁਲਿਸ ਨੂੰ ਪਰਿਵਾਰ ਵੱਲੋਂ ਪੂਰਾ ਸਹਿਯੋਗ ਕਰਨ ਦੇ ਬਾਵਜੂਦ ਵੀ ਕਾਤਲਾਂ ਨੂੰ ਨਹੀਂ ਫੜ ਸਕੀ। ਉਨ੍ਹਾਂ ਮੰਗ ਕੀਤੀ ਕਿ ਜੇਕਰ ਜ਼ਿਲ੍ਹਾ ਪੁਲਿਸ ਇਸ ਮਸਲੇ ਨੂੰ ਸੁਲਝਾਉਣ ਵਿੱਚ ਨਾਕਾਮਯਾਬ ਹੈ, ਤਾਂ ਇਹ ਕੇਸ ਕਿਸੇ ਹੋਰ ਏਜੰਸੀ ਤੋਂ ਨਿਰਪੱਖ ਜਾਂਚ ਕਰਵਾ ਕੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਅਹਿਮਦਪੁਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਇੱਥੋਂ ਦਾ ਡੀਐਸਪੀ ਮੁਰਦਾਬਾਦ। ਇੱਥੋਂ ਦਾ ਘਟੀਆ ਐਸਐਚਓ ਮੁਰਦਾਬਾਦ।
ਪੁਲਿਸ ਸ਼ਨਾਖਤ ਕਿਉਂ ਨਹੀਂ ਕਰਦੀ? ਮੈਂ ਕਹਿਣਾ ਪੁਲਿਸ।
ਜਗਮੇਲ ਸਿੰਘ ਜੀ ਖਾਲਸਾ, ਕਤਲ ਇਨਸਾਫ ਕਮੇਟੀ, ਸੰਘਰਸ਼ ਕਮੇਟੀ, ਪਿੰਡ ਅਹਿਮਦਪੁਰ।
ਜਗਮੇਲ ਸਿੰਘ ਜੀ, ਅੱਜ ਤੁਸੀਂ ਰੋਸ ਮੁਜ਼ਾਹਰਾ ਕਰ ਰਹੇ ਹੋਗੇ, ਕੀ ਮਸਲਾ ਹੈ, ਕੀ ਮਾਮਲਾ ਕੀ ਹੈ?
ਅੱਜ ਤੋਂ 1.75 ਸਾਲ ਪਹਿਲਾਂ 10 ਜਨਵਰੀ ਦੀ ਰਾਤ ਨੂੰ ਆਪੋ ਆਪਣੇ ਘਰਾਂ ਸੁੱਤੇ ਪਏ ਬਜ਼ੁਰਗ ਜੰਗੀਰ ਸਿੰਘ ਅਤੇ ਮਾਤਾ ਰਣਜੀਤ ਕੌਰ ਆਪਣੇ ਆਪਣੇ ਘਰਾਂ ਸੁੱਤੇ ਪਏ ਸੀ, ਬੇਰਹਿਮੀ ਨਾਲ ਕਤਲ ਕੀਤੇ ਗਏ। ਸਿਤਮ ਇਸ ਪੰਜਾਬ ਸਰਕਾਰ ਦਾ ਤੇ ਪੁਲਿਸ ਪ੍ਰਸ਼ਾਸਨ ਦਾ, ਅੱਜ ਤੱਕ ਸ਼ਨਾਖਤ ਨਹੀਂ ਕਰ ਸਕੇ ਕਾਤਲਾਂ ਦੀ। ਪੱਕੇ ਤੌਰ ਤੇ ਧਰਨਾ ਲਾਇਆ ਹੋਇਆ ਥਾਣਾ ਬੁਢਲਾਡੇ ਅੱਗੇ। ਅੱਜ ਅਸੀਂ ਫਿਰ ਮਨ ਬਣਾ ਲਿਆ ਬਈ ਇਸ ਤਰ੍ਹਾਂ ਦੀਆਂ ਰੋਸ ਰੈਲੀਆਂ ਜਿਹੜੀ ਅਸੀਂ ਅੱਜ ਕਰਾਂਗੇ, ਇੱਥੋਂ ਸ਼ੁਰੂ ਕਰਾਂਗੇ ਰੇਲਵੇ ਸਟੇਸ਼ਨ ਬੁਢਲਾਡਾ ਤੋਂ ਔਰ ਡੀਐਸਪੀ ਬੁਢਲਾਡਾ ਦੇ ਦਫ਼ਤਰ ਤੱਕ ਕਰਨੀ ਹੈ। ਇਸ ਤਰ੍ਹਾਂ ਦੀਆਂ ਰੋਸ ਰੈਲੀਆਂ ਅਸੀਂ ਨਿਰੰਤਰ ਕਰਦੇ ਰਹਾਂਗੇ ਔਰ ਮੋਰਚੇ ਨੂੰ ਔਰ ਸਾਰੇ ਸੰਘਰਸ਼ ਨੂੰ ਸ਼ਾਂਤਮਈ ਰਹਿੰਦੇ ਹੋਏ ਤਿੱਖਾ ਤੇ ਵੱਡਾ ਕਰਨਾ ਹੈ। ਬਹੁਤ ਵੱਡਾ ਪ੍ਰੋਗਰਾਮ ਅਸੀਂ 10 ਜਨਵਰੀ ਨੂੰ 2 ਸਾਲ ਪੂਰੇ ਹੋਣ ਤੇ ਉਲੀਕਾਂਗੇ ਪੰਜਾਬ ਪੱਧਰ ਦਾ। ਪੁਲਿਸ ਕਹਿੰਦੀ ਸੀ ਵੀ ਸਾਨੂੰ ਸ਼ੱਕ ਪਰਿਵਾਰ ਤੇ ਹੈ ਕਿ ਕਤਲ ਇਹਨਾਂ ਚੋਂ ਹੀ ਨਾ ਕੀਤਾ ਹੋਵੇ, ਇਹਨਾਂ ਦੀ ਪੋਲੀਓਗ੍ਰਾਫੀ ਕਰਾਓ। ਪਹਿਲਾਂ ਸਾਨੂੰ ਲੱਗਿਆ ਵੀ ਜਾਣਬੁੱਝ ਕੇ ਉਲਝਾਉਣਾ ਚਾਹੁੰਦੀ ਹੈ, ਲੇਕਿਨ 3 ਮਹੀਨਿਆਂ ਤੋਂ ਵੱਧ ਸਮਾਂ ਹੋ ਗਿਆ, ਸਾਰੇ ਪਰਿਵਾਰ ਨੇ ਥਾਣਾ ਬੁਢਲਾਡਾ ਆ ਕੇ ਐਸਐਚਓ ਦੇ ਸਾਹਮਣੇ ਲਿਖਤੀ ਰੂਪ 'ਚ ਸਹਿਮਤੀ ਪ੍ਰਗਟ ਕਰਤੀ ਬਿਆਨ ਦੇ ਕੇ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਜੇ ਸਾਡੇ 'ਚ ਕੋਈ ਕਤਲ ਨਿਕਲਦਾ ਸਾਡੀ ਪੋਲੀਓਗ੍ਰਾਫੀ ਕਰਾ ਲਓ। ਪੁਲਿਸ ਇੱਕਦਮ ਯੂ ਟਰਨ ਲੈ ਗਈ। ਹੁਣ ਨਾ ਉੱਧਰ ਕੇ ਨਾ ਉੱਧਰ ਕੇ, ਡੱਕਾ ਤੋੜਦੇ ਦੀ, ਹੁਕਮ ਮੋੜਦੇ ਦੀ। ਇਹ ਬੁਰਾ ਹਾਲ ਹੈ। ਇਸ ਤਰ੍ਹਾਂ ਇਸ ਦਾ ਜਿਹੜਾ ਵੱਡਾ ਮਤਲਬ ਲਾਹਨਤ ਹੈ, ਉਹ ਪੰਜਾਬ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਹੈ। ਲੋਕ ਸ਼ਕਤੀ ਮਹਾਨ ਹੈ। ਅਸੀਂ ਹੁਣ ਬਿਲਕੁਲ ਪਿੱਛੇ ਨਹੀਂ ਹਟਾਂਗੇ, ਨਾ ਧਰਨਾ ਖਤਮ ਕਰੀਏ ਓਨਾ ਚਿਰ ਜਿੰਨਾ ਚਿਰ ਤਾਨੀਆ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਆਪਣਾ?
ਮੈਂ ਸਤਪਾਲ ਸਿੰਘ ਬਰੇ, ਜ਼ਿਲ੍ਹਾ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਸਤਪਾਲ ਸਿੰਘ ਜੀ, ਅੱਜ ਤੁਸੀਂ ਇੱਕ ਰੋਸ ਧਰਨਾ ਤੇ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹੋ, ਕੀ ਮਸਲਾ ਲੈ ਕੇ?
ਇਹ ਜੀ ਮਸਲਾ ਜੋ ਪਿਛਲੇ 1.75 ਸਾਲ ਪਹਿਲਾਂ ਪਿੰਡ ਅਹਿਮਦਪੁਰ ਦੇ ਵਿੱਚ ਦੋ ਬਜ਼ੁਰਗ ਜੋੜੇ, ਇੱਕ ਜਣੀ ਲੇਡੀਜ਼, ਇੱਕ ਬਜ਼ੁਰਗ, ਮਰਦ ਜਾਣੀ ਕਹਿ ਦਈਏ ਆਪਾਂ, ਤੇ ਉਹਨਾਂ ਦਾ ਕਤਲ ਕੀਤਾ ਗਿਆ। ਲੱਕੜ ਵਾਂਗ ਵੱਢੇ ਗਏ ਰਾਤ ਨੂੰ, ਜਿਵੇਂ ਆਪਾਂ ਲੱਕੜ ਨੂੰ ਵੱਢਦੇ ਹੁੰਦੇ ਹਾਂ, ਇਸ ਤਰ੍ਹਾਂ ਕਤਲ ਹੋਇਆ ਦੋਨਾਂ ਦਾ। ਸਧਾਰਨ ਪਰਿਵਾਰ ਹੈ, ਕੋਈ ਇਹਨਾਂ ਦਾ ਕਿਸੇ ਨਸ਼ਾ ਤਸਕਰ ਨਾਲ ਨਹੀਂ ਕੋਈ ਮੇਲ ਮਿਲਾਪ, ਕਿਸੇ ਗੁੰਡਾਗਰਦੀ ਨਾਲ ਨਹੀਂ ਕੋਈ ਮੇਲ ਮਿਲਾਪ। ਇੱਕ ਸਾਦਗੀ ਜਿਹਾ ਪਰਿਵਾਰ ਹੈ, ਪਰਿਵਾਰ ਜਿਹੜਾ ਖੇਤੀ ਕਰਨ ਵਾਲਾ ਪਰਿਵਾਰ ਹੈ ਜੀ। ਇਹਨਾਂ ਦੀ ਕਿਸੇ ਨਾਲ ਬਹਿਸ ਨਹੀਂ, ਕੋਈ ਵਾੜੀ ਨਹੀਂ ਵੀ ਇਹਨਾਂ ਦਾ ਇਸ ਤਰ੍ਹਾਂ ਦੋ ਕਤਲ ਹੋ ਜਾਣੇ ਪਿੰਡ ਦੇ ਵਿੱਚ ਬਹੁਤ ਮਾੜੀ ਗੱਲ ਹੈ। ਸਹਿ ਦਾ ਮਾਹੌਲ ਬਣਿਆ ਹੋਇਆ ਉਦੋਂ ਦਾ ਪਿੰਡ ਦੇ ਵਿੱਚ, ਤੇ ਪੁਲਿਸ ਆ ਜਿਹੜੀ ਇੱਥੋਂ ਦੀ, ਇਹ ਸਿਆਸੀ ਰੋਟੀਆਂ ਸੇਕ ਰਹੀ ਹੈ ਜਾਂ ਸਿਆਸੀ ਦਬਾਅ ਥੱਲੇ ਹੈ। ਜਿਹੜੇ ਉਹ ਕਤਲ ਹੈ, ਹਜੇ ਤੱਕ ਪੌਣੇ 2 ਸਾਲ ਹੋ ਗਏ, ਪੁਲਿਸ ਵੱਲੋਂ ਕਤਲ ਹੈ ਜੋ ਕੱਢੇ ਨਹੀਂ ਗਏ, ਕੋਈ ਜੋ ਕਤਲਾਂ ਦੇ ਜ਼ਿੰਮੇਵਾਰ ਹੈ ਉਹ ਸਾਹਮਣੇ ਨਹੀਂ ਆਏ। ਜਿਹੜਾ ਇੱਕ ਪੁਲਿਸ ਕਹਿੰਦੀ ਸੀ, ਪਰਿਵਾਰ ਤੇ ਦੋਸ਼ ਲਾਉਂਦੀ ਸੀ ਵੀ ਇਹਨਾਂ ਦੇ ਪਰਿਵਾਰ 'ਚ ਕਤਲ ਹੈ, ਵੀ ਇਹਨਾਂ ਦਾ ਪੋਲੀਗ੍ਰਾਫ ਜਿਹੜਾ ਟੈਸਟ ਹੈ ਉਹ ਕੀਤਾ ਜਾਵੇ, ਪਰਿਵਾਰ ਨੇ ਉਹ ਵੀ ਸਹਿਮਤੀ ਦੇਤੀ ਵੀ ਜਿਹੜਾ ਟੈਸਟ ਅਸੀਂ ਕਰਵਾਉਣ ਨੂੰ ਤਿਆਰ ਹਾਂ ਤੇ ਕਰਵਾਓ, ਤੇ ਫੇਰ ਵੀ ਪੁਲਿਸ ਇਹਦਾ ਮਤਲਬ ਆਪਦੇ ਜਿਹੜੇ ਵਾਅਦੇ ਤੋਂ ਭੱਜੀ ਹੈ। ਇਸ ਕਰਕੇ ਅਸੀਂ ਅੱਜ ਸਿਟੀ 2 ਆਪਣਾ ਸਿਟੀ 1 ਜਿਹੜਾ ਇਹ ਥਾਣਾ ਗਾ ਐਸਐਚਓ, ਇਹਦੇ ਪ੍ਰਦਰਸ਼ਨ ਇਹਦੇ ਖਿਲਾਫ ਤੇ ਇੱਥੋਂ ਦੇ ਡੀਐਸਪੀ ਦੇ ਖਿਲਾਫ ਅੱਜ ਅਸੀਂ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ, ਸ਼ਹਿਰ ਦੇ ਵਿੱਚ ਮੁਜ਼ਾਹਰਾ ਕਰ ਰਹੇ ਹਾਂ ਵੀ ਇਹਨਾਂ ਨੂੰ ਪਰਿਵਾਰ ਨੂੰ ਜੋ ਇਨਸਾਫ ਦਿਵਾਇਆ ਜਾਵੇ ਤੇ ਇਹ ਜਿਹੜੇ ਕਤਲ ਹੈ ਉਹ ਸਾਹਮਣੇ ਲਿਆਂਦੇ ਜਾਣ।
ਹਾਂਜੀ, ਕੀ ਨਾਮ ਆਪਣਾ?
ਤੇਜ ਰਾਮ, ਪਿੰਡ ਅਹਿਮਦਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਲਾਕ ਦਾ ਸੀਨੀਅਰ ਮੀਤ ਪ੍ਰਧਾਨ।
ਤੇਜ ਰਾਮ ਜੀ, ਤੁਹਾਡੇ ਜਿਹੜੇ ਪਿੰਡ ਦੇ ਕਾਤਲ ਲਗਭਗ ਪੌਣੇ 2 ਸਾਲ ਬੀਤ ਗਏ ਨੇ।
ਹਾਂਜੀ।
ਕੀ ਸਥਿਤੀ ਹੈ ਅਜੇ ਤੱਕ, ਤੁਸੀਂ ਅੱਜ ਤੁਹਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ?
ਹਜੇ ਤਾਈਂ ਜਿਹੜਾ ਸਰਕਾਰ ਹੈ ਉਹ ਕਾਤਲਾਂ ਨੂੰ, ਪੁਲਿਸ ਹੈਗੀ, ਕਾਤਲਾਂ ਨੂੰ ਲੱਭਣ ਦੇ ਵਿੱਚ ਫੇਲ ਹੈ। ਉਹ ਤੋਂ ਹਜੇ ਤੱਕ ਕਤਲ ਫੜੇ ਨਹੀਂ ਗਏ, ਲੱਭੇ ਨਹੀਂ ਗਏ। ਅਸੀਂ ਇਹੀ ਚਾਹੁੰਦੇ ਹਾਂ ਵੀ ਪੁਲਿਸ ਛੇਤੀ ਤੋਂ ਛੇਤੀ ਉਹ ਕਾਤਲਾਂ ਨੂੰ ਫੜ ਕੇ ਜੇਲ੍ਹਾਂ ਦੇ ਤੇ ਸੀਖਾਂ ਦੇ ਪਿੱਛੇ ਦੇਵੇ। ਜੇ ਪੁਲਿਸ ਤੋਂ, ਜ਼ਿਲ੍ਹਾ ਪੁਲਿਸ ਤੋਂ ਇਹ ਕੰਮ ਨਹੀਂ ਹੁੰਦਾ ਤਾਂ ਉਹ ਸਿੱਧਾ ਸਿੱਧਾ ਤਾਹਾਂ ਅਫਸਰਾਂ ਨੂੰ ਲਿਖ ਕੇ ਦੇਵੇ, ਕੋਰਟ ਨੂੰ ਲਿਖ ਕੇ ਦੇਵੇ ਵੀ ਸਾਡੇ ਹੱਥ ਖੜੇ ਐ, ਸਾਥੋਂ ਇਹ ਕਾਤਲ ਨਿਕਲਦੇ ਨਹੀਂ ਹੈਗੇ। ਕੋਈ ਸੀਬੀਆਈ ਜਾਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਕੇ, ਸਿੱਟ ਬਣਾ ਕੇ ਉਹ ਆਪਦਾ ਇਨਕੁਆਇਰੀ ਕਰੇ। ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਾਂ ਤਾਂ ਛੇਤੀ ਤੋਂ ਛੇਤੀ ਉਹਨਾਂ ਨੂੰ ਗ੍ਰਿਫਤਾਰ ਕਰੇ, ਕਿਉਂਕਿ ਇੰਨਾ ਲੰਮਾ ਸਮਾਂ ਬੀਤਣ ਦੇ ਬਾਵਜੂਦ ਵੀ ਹਜੇ ਜਿਹੜੇ ਉਹ ਕਾਤਲ ਹੈ ਉਹ ਖੁੱਲੇ ਤੁਰੇ ਫਿਰਦੇ ਹੈਗੇ, ਉਹਨਾਂ ਤੇ ਕੋਈ ਅਸਰ ਨਹੀਂ। ਜਿਹੜਾ ਦੂਜੇ ਪਾਸੇ ਪਿੰਡ ਦਹਿਸ਼ਤ ਦੇ ਵਿੱਚ ਹੈਗਾ ਤੇ ਪਿੰਡ 'ਚ ਰੋਸ ਹੈਗਾ, ਪਰਿਵਾਰ ਬਹੁਤ ਦੁਖੀ ਹੋ ਰਿਹਾ, ਪਹਿਲਾਂ ਤੋਂ ਲਾ ਕੇ ਦੁਖੀ ਹੋ ਰਿਹਾ ਹੈਗਾ। ਜਿਹੜਾ ਕੁਝ ਸਰਕਾਰ ਨੇ ਕਿਹਾ, ਪੁਲਿਸ ਨੇ ਕਿਹਾ, ਅਸੀਂ ਪੂਰਾ ਉਹਨਾਂ ਦਾ ਸਹਿਯੋਗ ਦਿੱਤਾ ਤੇ ਦਿੰਦੇ ਰਹਾਂਗੇ। ਸਾਡੀ ਇਹੀ ਬੇਨਤੀ ਹੈ ਵੀ ਛੇਤੀ ਤੋਂ ਛੇਤੀ ਪੁਲਿਸ ਉਹਨਾਂ ਨੂੰ, ਕਾਤਲਾਂ ਨੂੰ ਲੱਭੇ, ਲੱਭ ਕੇ ਸੀਖਾਂ ਦੇ ਅੰਦਰ ਦੇਵੇ। ਜੇ ਪੁਲਿਸ ਫੇਲ ਹੈ, ਪੁਲਿਸ ਤੋਂ ਨਹੀਂ, ਇਹ ਜ਼ਿਲ੍ਹਾ ਪੁਲਿਸ ਤੋਂ ਨਹੀਂ ਕੰਮ ਹੁੰਦਾ, ਤਾਂ ਤਾਹਾਂ ਅਫਸਰਾਂ ਨੂੰ, ਕੋਰਟ ਨੂੰ ਲਿਖ ਕੇ ਦੇਵੇ ਵੀ ਇਹਦੇ ਵਾਸਤੇ ਕੋਈ ਸਪੈਸ਼ਲ ਸਿੱਟ ਬਣਾਓ ਜਾਂ ਸੀਬੀਆਈ ਨੂੰ ਦਿਓ, ਉਹ ਆਪ ਹੀ ਲੱਭੇ। ਵਾਹਿਗੁਰੂ ਜੀ ਕਾ ਖਾਲਸਾ।